ਭਗਵੰਤ ਮਾਨ ਜੀ ਨੇ ਸਾਨੂੰ ਬਹੁਤ ਵਧੀਆ ਸਹੂਲਤ ਦਿੱਤੀ ਆ ਕਿ ਹੜ੍ਹਾਂ ਦੇ ਮੁਕਾਬਲੇ ਵੀ ਸਾਨੂੰ ਇਹ ਪੈਸੇ ਦਿੱਤੇ ਆ ਵੀ ਬਹੁਤ ਸਰਕਾਰਾਂ ਵੀ ਆਈਆਂ, ਕਿਸੇ ਸਰਕਾਰ ਨੇ ਸਾਡਾ ਮਸਲਾ ਹੱਲ ਨਹੀਂ ਕੀਤਾ, ਇਹ ਸਰਕਾਰ ਨੇ ਸਾਡਾ ਮਸਲਾ ਹੱਲ ਕੀਤਾ ਹੈ। ਬਹੁਤ ਧੰਨਵਾਦ ਕਰਦੀ ਹਾਂ ਇਸ ਭਗਵੰਤ ਮਾਨ ਜੀ ਦਾ, ਬਹੁਤ ਧੰਨਵਾਦ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਬੂਰ ਮਾਜਰਾ ਏ। ਵੀ ਅਸੀਂ ਬਹੁਤ ਵੀ ਫਾਰਮ ਭਰ ਭਰ ਕੇ ਦਿੱਤੇ ਵੀ ਸਾਡੀ ਸਰਕਾਰ ਨੇ ਕਿਸੇ ਨੇ ਵੀ ਮਸਲਾ ਹੱਲ ਨਹੀਂ ਕੀਤਾ ਸਾਡਾ, ਇਹ ਸਰਕਾਰ ਨੇ ਸਾਡਾ ਮਸਲਾ ਹੱਲ ਕੀਤਾ ਏ। ਕਿਉਂਕਿ ਅਸੀਂ ਗਾਹਾਂ ਨੂੰ ਵੀ ਇਹੀ ਕਹਿੰਦੇ ਆ, ਇਹੀ ਸਰਕਾਰ ਆਵੇ ਅੱਗੇ ਵੀ ਸਾਡੇ ਹੋਰ ਮਸਲੇ ਵੀ ਹੱਲ ਕਰਨ।
ਕਿਸੇ ਸਰਕਾਰ ਨੇ ਵੀ ਇੰਨੀ ਮਦਦ ਨਹੀਂ ਕੀਤੀ ਜਿੰਨੀ ਭਗਵੰਤ ਮਾਨ ਸਰਕਾਰ ਨੇ ਕੀਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀ ਸਰਕਾਰ ਹੁਣ ਤੱਕ ਕਦੇ ਵੀ ਨਹੀਂ ਆਈ। ਅਸੀਂ ਸਦਾ ਹੀ ਇਹਨਾਂ ਦੇ ਨਾਲ ਖੜ੍ਹੇ ਰਹਾਂਗੇ। ਧੰਨਵਾਦ।
ਮੈਂ ਸਰਦਾਰ ਚਰਨਜੀਤ ਸਿੰਘ ਜੀ ਐਮਐਲਏ ਚਮਕੌਰ ਸਾਹਿਬ ਹਲਕੇ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਗਰ ਨੂੰ, ਅਮਰਾਲੀ ਨੂੰ ਸਾਢੇ ਨੌ ਲੱਖ ਦਾ ਚੈੱਕ ਦਿੱਤਾ, ਜੋ ਕਿ ਵਿਕਾਸ ਕਾਰਜ ਪਹਿਲ ਦੀ ਆਧਾਰ 'ਤੇ ਸਾਡੇ ਪਹਿਲਾਂ ਵੀ ਚੱਲਦੇ ਆ ਅਤੇ ਅਸੀਂ ਇਹ ਫੰਡਾਂ ਨਾਲ ਹੋਰ ਵੀ ਕਰਾਂਗੇ। ਅਤੇ ਹੋਰ ਧੰਨਵਾਦ ਕਰਦਾ ਮਾਲਵਿੰਦਰ ਸਿੰਘ ਕੰਗ ਦਾ, ਜਿਨ੍ਹਾਂ ਨੇ ਸਾਨੂੰ ਕੱਲ੍ਹ ਇੱਕ ਪੰਜ ਹਜ਼ਾਰ ਲੀਟਰ ਦਾ ਸਟੀਲ ਦਾ ਟੈਂਕਰ ਭੇਟ ਕੀਤਾ, ਉਹ ਵੀ ਸਾਡੇ ਪਿੰਡ ਅੱਜ ਸ਼ਾਮ ਜਾਂ ਕੱਲ੍ਹ ਤੱਕ ਆ ਜਾਊ। ਧੰਨਵਾਦ ਕਰਦੇ ਹਾਂ ਸਾਰੀ ਆਮ ਆਦਮੀ ਪਾਰਟੀ ਦਾ।
ਕੋਈ ਆਪਾਂ ਨੂੰ ਹੜ੍ਹਾਂ ਵਾਲੇ ਮੁਆਵਜ਼ੇ ਦਾ ਵੀ ਕੁਝ ਮਿਲਿਆ ਪਿੰਡ ਨੂੰ?
ਮੇਰੇ ਪਿੰਡ ਨੂੰ ਸੱਤ ਪਰਿਵਾਰ ਸੀ, ਜਿਨ੍ਹਾਂ ਨੂੰ ਸੱਤ ਪਰਿਵਾਰਾਂ ਨੂੰ ਹੜ੍ਹਾਂ ਦੇ ਮੁਆਵਜ਼ਿਆਂ ਦੇ ਵਿੱਚ ਨਾਮ ਪਏ ਆ ਅਤੇ ਉਹਨਾਂ ਦੀ ਰਾਸ਼ੀ ਆ ਜਿਹੜੀ ਉਹ ਜਾਰੀ ਹੋ।
ਸਾਡੇ ਮਾਣਯੋਗ ਐਮਐਲਏ ਸਾਹਿਬ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਜਿਹੜੇ ਮਕਾਨ ਨੁਕਸਾਨੇ ਗਏ ਸੀਗੇ, ਲਗਭਗ ਇੱਕ ਲੱਖ ਵੀਹ ਹਜ਼ਾਰ ਰੁਪਏ ਜਿਹੜਾ ਉਹਨਾਂ ਨੂੰ ਚੈੱਕ ਜਿਹੜੇ ਦਿੱਤੇ ਗਏ ਨੇ, ਸੈਂਕਸ਼ਨ ਲੈਟਰ ਦਿੱਤੇ ਗਏ ਨੇ, ਪਲੱਸ ਵੀਹ ਵੀਹ ਹਜ਼ਾਰ ਰੁਪਇਆ ਹੋਰ ਜਿਹੜਾ ਮਨਰੇਗਾ ਸਕੀਮ ਥਰੂ ਉਹ ਵੀ ਇਹਨਾਂ ਨੂੰ ਮਿਲੇਗਾ। ਸੋ ਬਹੁਤ ਵੱਡੀ ਜਿਹੜੀ ਰਾਹਤ ਹੈ ਗਰੀਬ ਪਰਿਵਾਰਾਂ ਲਈ, ਕਿਉਂਕਿ ਇੱਕ ਇੱਕ ਰੁਪਈਆ ਇਕੱਠਾ ਕਰਨਾ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਬਹੁਤ ਮਿਹਨਤ ਦੇ ਨਾਲ ਦਿਹਾੜੀ ਜੋਤਾ ਕਰਕੇ ਜਿਹੜਾ ਇਹ ਵਕਤ ਲਗਾਉਂਦੇ। ਸੋ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਹਮੇਸ਼ਾ ਗਰੀਬ ਗੁਰਬਿਆਂ ਦੇ ਨਾਲ ਖੜ੍ਹਨ ਵਾਲੀ ਸਰਕਾਰ ਹੈ। ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਗੱਲ ਹੋਵੇ, ਚਾਹੇ ਉਹ ਸਿਹਤ ਸਹੂਲਤਾਂ ਦੀ ਗੱਲ ਹੋਵੇ, ਚਾਹੇ ਉਹ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਦਾ ਜਿਹੜਾ ਪੱਧਰ ਉੱਚਾ ਚੱਕਣ ਦੀ ਗੱਲ ਹੋਵੇ। ਸੋ ਸਰਕਾਰ ਹਰ ਪੱਖ ਤੋਂ ਆਮ ਪਰਿਵਾਰਾਂ ਦੇ ਨਾਲ, ਗਰੀਬਾਂ ਦੇ ਨਾਲ ਖੜ੍ਹੀ ਹੈ।
ਅ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਜਿਹੜੇ ਬਾਈ ਪਰਿਵਾਰ ਨੇ ਸਾਡੇ ਮੋਰਿੰਡਾ ਬਲਾਕ ਦੇ ਅੰਦਰ, ਜਿਨ੍ਹਾਂ ਨੂੰ ਕਿ ਜੋ ਇਹ ਘਰ ਨੁਕਸਾਨੇ ਗਏ ਸੀ ਹੜ੍ਹਾਂ ਕਾਰਨ, ਉਹਨਾਂ ਨੂੰ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਔਰ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਇੰਨਾ ਮੁਆਵਜ਼ਾ ਦਿੱਤਾ ਹੋਵੇ ਔਰ ਇੰਨੀ ਜਲਦੀ ਦਿੱਤਾ ਹੋਵੇ, ਨਹੀਂ ਤਾਂ ਸਾਲਾਂ ਲੰਘ ਜਾਂਦੇ ਸੀ, ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ। ਅੱਜ ਜਿੰਨੇ ਪਰਿਵਾਰ ਖੜ੍ਹੇ ਆ, ਤੁਸੀਂ ਦੇਖ ਰਹੇ ਹੋ, ਸਾਰੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰ ਰਹੇ ਆ ਕਿ ਉਹਨਾਂ ਨੇ ਐਸਾ ਕੰਮ ਜਿਹੜਾ ਹੈਗਾ ਗਰੀਬ ਪਰਿਵਾਰਾਂ ਲਈ ਕੀਤਾ। ਔਰ ਜਿੱਥੇ ਇੱਕ ਲੱਖ ਵੀਹ ਹਜ਼ਾਰ ਹੈ, ਇਹਦੇ ਨਾਲ ਇਹ ਆਪਣੀ ਨਰੇਗਾ ਦੀ ਦਿਹਾੜੀ ਵੀ ਪਾ ਸਕਦੇ ਆਪਣਾ ਮਕਾਨ ਬਣਾਉਣ ਲਈ, ਤਾਂ ਵੀਹ ਹਜ਼ਾਰ ਇਹਨਾਂ ਨੂੰ ਹੋਰ ਜਿਹੜਾ ਹੈਗਾ ਉਹ ਮਿਲ ਜਾਏਗਾ।
ਸਰ, ਇੱਕ ਬਲਾਕ ਸੰਮਤੀ ਦੀਆਂ ਹੁਣ ਤਿਆਰੀਆਂ ਕਰ ਲਈਆਂ ਗਈਆਂ ਜੀ?
ਹਾਂਜੀ, ਬਲਾਕ ਸੰਮਤੀ ਦੀਆਂ ਸਾਡੇ ਵੱਲੋਂ ਤਿਆਰੀਆਂ, ਲੋਕ ਬਲਕਿ ਉਤਸੁਕ ਹੈ ਕਿ ਜਲਦ ਤੋਂ ਜਿਹੜਾ ਅਸੀਂ ਆਮ ਆਦਮੀ ਪਾਰਟੀ ਜਿਹੜਾ ਫੇਰ ਜਿਤਾਈਏ, ਕਿਉਂਕਿ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਆਪਾਂ ਦੇਖਿਆ ਕਿ ਬਹੁਤ ਉਤਸ਼ਾਹ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਜਿਹੜੀ ਚੱਲ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਉਹਨੂੰ ਬ- ਦਿਲ ਖੋਲ੍ਹ ਕੇ ਵੋਟਾਂ ਪਾਈਆਂ ਔਰ ਇਹਨਾਂ ਚੋਣਾਂ 'ਚ ਵੀ ਅਸੀਂ ਜਿਹੜਾ ਹੈਗਾ ਬ- ਬਹੁਤ ਵਧੀਆ ਜਿਹੜਾ ਪ੍ਰਦਰਸ਼ਨ ਸਾਡੀ ਪਾਰਟੀ।